ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਦੀ ਅੱਜ ਮੈਂ ਗੱਲਬਾਤ ਕਰਨੀ ਹੈ। ਤੇਰਾਂ ਫਰਵਰੀ ਨੂੰ ਕਹਿੰਦੇ ਦਿੱਲੀ ਲਈ ਰਵਾਨਾ ਹੋਣਾ ਹੈ। ਐਮਐਸਪੀ ਜਿਹੜੀ ਹੈ ਲਿਖਤੀ ਰੂਪ ਦੇ ਵਿੱਚ ਸੈਂਟਰ ਸਰਕਾਰ ਤੋਂ ਲਿਖਾ ਕੇ ਲੈਣੀ ਹੈ। ਇਲੈਕਸ਼ਨ ਹੋਣ ਦੇ ਵਿੱਚ ਤਿੰਨ ਕੁ ਮਹੀਨੇ ਬਾਕੀ ਨੇ, ਜਾਣੀ ਕਿ ਤਿੰਨ ਮਹੀਨਿਆਂ ਵਿੱਚ ਰਿਜ਼ਲਟ ਆ ਜਾਣਾ ਕਿ ਸਰਕਾਰ ਕਿਹਦੀ ਬਣਨੀ ਹੈ, ਕਿਹਦੀ ਨਹੀਂ ਬਣਨੀ। ਕਿਸਾਨ ਜਥੇਬੰਦੀਆਂ ਤੇ ਪਹਿਲਾਂ ਵੀ ਇਹ ਇਲਜ਼ਾਮ ਲੱਗੇ ਨੇ ਕਿ ਕਰੋੜਾਂ ਰੁਪਈਆਂ ਦਾ ਸੌਦਾ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਕੀਤਾ ਹੈ। ਜਿਹੜੀ ਮੈਂ ਅੱਜ ਗੱਲਬਾਤ ਕਰਨੀ ਹੈ, ਤਕਰੀਬਨ ਚਾਰ ਕੁ ਸਵਾਲ ਨੇ ਤੇ ਉਹ ਸਵਾਲ ਮੇਰੇ ਇਕੱਲੇ ਦੇ ਨਹੀਂ, ਪੰਜਾਬ ਦੇ ਲੋਕਾਂ ਦੇ ਨੇ। ਇੰਡੀਆ ਦੇ ਵਿੱਚ ਜਿਹੜੀ ਵੀ ਸਟੇਟ ਦੇ ਵਿੱਚ ਖੇਤੀ ਹੁੰਦੀ ਹੈ, ਉਹਨਾਂ ਸਾਰੇ ਲੋਕਾਂ ਦੇ ਨੇ। ਧਿਆਨ ਦੇ ਨਾਲ ਸੁਣਿਓ। ਇੱਕ ਨਾਅਰਾ ਲਾਇਆ ਹੋਇਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮਤਲਬ ਜਿੰਨਾ ਹੱਕ ਕਿਸਾਨਾਂ ਦਾ, ਉਨਾ ਹੀ ਹੱਕ ਮਜ਼ਦੂਰਾਂ ਦਾ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਇਹ ਨਾਅਰਾ ਲਾਉਣ ਤੋਂ ਭਾਵ ਅਰਥ ਇਹ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਵੀ ਖੜਾਂਗੇ, ਅਸੀਂ ਮਜ਼ਦੂਰਾਂ ਦੇ ਨਾਲ ਵੀ ਖੜਾਂਗੇ। ਅਸਲ ਵਿੱਚ ਇਹ ਨਾਅਰੇ ਦਾ ਭਾਵ ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ, ਉਹਦਾ ਇਹ ਹੈ। ਮੈਂ ਜਿਹੜੀ ਗੱਲਬਾਤ ਕਰ ਰਿਹਾ, ਧਿਆਨ ਦਿਓ। ਐਮਐਸਪੀ ਲੈਣੀ ਹੈ ਤੁਸੀਂ ਸਰਕਾਰ ਤੋਂ ਲਿਖਤੀ ਰੂਪ ਦੇ ਵਿੱਚ, ਤਾਂ ਧਰਨਾ ਲਾਉਣਾ ਹੈ, ਪਰ ਇਲੈਕਸ਼ਨ ਉੱਪਰ ਹੈ, ਚੋਣ ਹੋਣੀ ਹੈ ਤੇ ਇਹ ਚੋਣਾਂ ਦੇ ਵਿੱਚ ਧਰਨਾ ਲਾਉਣ ਦਾ ਮਤਲਬ ਕੀ ਹੈ? ਮੈਂ ਫਿਰ ਬੇਨਤੀ ਕਰਦਾ ਕਿ ਕਿਸਾਨ ਜਥੇਬੰਦੀਆਂ ਦਾ ਏਜੰਡਾ ਕਿਸਾਨੀ ਹੈ ਜਾਂ ਰਾਜਨੀਤੀ ਹੈ, ਇਹ ਕਲੀਅਰ ਕਰਨਾ ਪੈਣਾ। ਜਿਹੜੇ ਇਲਜ਼ਾਮ ਲੱਗੇ ਕਿ ਕਰੋੜਾਂ ਰੁਪਈਆਂ ਦਾ ਸੌਦਾ ਕੀਤਾ ਜਾਂ ਪੰਜਾਬ ਦਾ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਉਹਦੇ ਵਿੱਚੋਂ ਸੱਤ ਅੱਠ ਹਜ਼ਾਰ ਕਰੋੜ ਰੁਪਈਆ ਇਕੱਠਾ ਕੀਤਾ, ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਤੁਸੀਂ ਡੀਜ਼ਲ ਤੇਲ ਫੂਕਿਆ ਜਿਹੜਾ ਪਹਿਲਾਂ ਅੰਦੋਲਨ ਕੀਤਾ ਸੀ, ਧਰਨਾ ਲਾਇਆ ਸੀ। ਤੇ ਇਹ ਪੰਜਾਬ ਦੇ ਲੋਕਾਂ ਦੇ ਸਵਾਲ ਨੇ ਜਿਨ੍ਹਾਂ ਦੇ ਕੋਲੋਂ ਤੁਸੀਂ ਉਗਰਾਹੀ ਕੀਤੀ। ਜਿਹੜਾ ਫੋਰਨ ਕੰਟਰੀ ਵਿੱਚੋਂ ਕਰੋੜਾਂ ਰੁਪਈਆ ਤੁਹਾਡੇ ਕੋਲੇ ਆਇਆ, ਤੁਸੀਂ ਉਹਦਾ ਹਿਸਾਬ ਜਿਹੜਾ ਸੀ ਦਿੱਤਾ ਨਹੀਂ, ਖੁਰਦ-ਬੁਰਦ ਕਰ ਦਿੱਤਾ। ਤੁਹਾਡੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਨੇ ਇਹ ਖਬਰਾਂ ਬਾਹਰ ਲੋਕਾਂ ਤੱਕ ਪਹੁੰਚਾਈਆਂ ਕਿ ਇੱਥੇ ਸੌਦਾ ਹੋਇਆ, ਤਿੰਨ ਹਜ਼ਾਰ ਕਰੋੜ ਮੋਦੀ ਤੋਂ ਲਿਆ ਜਾਂ ਕਿਹਤੋਂ ਲਿਆ। ਇਹ ਸਭ ਕੁਛ ਤੁਹਾਡੀਆਂ ਆਪਣੀਆਂ ਅੰਦਰਲੀਆਂ ਜਿਹੜੀਆਂ ਪ੍ਰਾਈਵੇਸੀਆਂ ਸੀ ਉਹ ਖੁੱਲ੍ਹੀਆਂ, ਤੁਸੀਂ ਆਪ ਖੋਲ੍ਹੀਆਂ, ਲੋਕਾਂ ਦੇ ਸਾਹਮਣੇ ਆਈਆਂ। ਇਹ ਸੱਚਾਈ ਹੈ। ਤੇ ਹੁਣ ਜਿਹੜਾ ਤੁਸੀਂ ਧਰਨਾ ਦਿੱਲੀ ਵਿੱਚ ਦੁਬਾਰੇ ਲਾ ਰਹੇ ਹੋ, ਤੇ ਇਹ ਪੋਲੀਟੀਕਲ ਕਿਸੇ ਪਾਰਟੀ ਨੂੰ ਫਾਇਦਾ ਪਹੁੰਚਾਉਣ ਵਾਸਤੇ ਹੈ? ਨੁਕਸਾਨ ਕਿਹਦਾ ਹੋਣਾ ਹੈ, ਫਾਇਦਾ ਕਿਹਦਾ ਹੋਣਾ, ਉਹ ਕਿਹੜੀ ਪਾਰਟੀ ਹੈ, ਇਹ ਤੁਹਾਡੇ ਧਰਨੇ ਨੇ ਤੈਅ ਕਰਨਾ ਹੈ। ਇਹ ਪੰਜਾਬ ਦੇ ਲੋਕਾਂ ਦੇ ਸਵਾਲ ਨੇ ਕਿ ਕਿੰਨਾ ਕੁ ਚਿਰ ਸਾਨੂੰ ਗੁੰਮਰਾਹ ਕੀਤਾ ਜਾਊ। ਸ਼ਬਦਾਂ ਦੇ ਜਾਲ ਵੱਡੇ ਵੱਡੇ ਬੁਣੇ ਜਾਂਦੇ ਨੇ। ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਕਹਿੰਦੇ ਨੇ ਤੁਹਾਡੀਆਂ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀਆਂ ਜ਼ਮੀਨਾਂ ਸਰਕਾਰ ਨੇ ਖਤਮ ਕਰ ਦੇਣੀਆਂ ਨੇ। ਇਹ ਗੱਲਬਾਤ ਤੁਹਾਡੇ ਵਿੱਚੋਂ ਆ ਰਹੀ ਹੈ। ਇੱਕ ਸਵਾਲ ਹੋਰ ਕਰਨ ਲੱਗਾ, ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਕੀ ਉਹ ਸਾਰੀਆਂ ਦਿੱਲੀ ਜਾ ਰਹੀਆਂ ਨੇ? ਇਹ ਸਵਾਲ ਹੈ ਬਹੁਤ ਵੱਡਾ। ਇਹਨਾਂ ਵਿੱਚੋਂ ਚਾਰ ਪੰਜ ਦੇ ਨਾਮ ਸਾਹਮਣੇ ਆਏ ਜਿਹੜੇ ਦਿੱਲੀ ਧਰਨੇ ਲਈ ਜਾ ਰਹੀਆਂ ਨੇ ਪੰਜਾਬ ਤੋਂ। ਇੱਕ ਹੋਰ ਨਾਲ ਐਡ ਕਰਨਾ, ਗੁਰਨਾਮ ਸਿੰਘ ਚੜੂਨੀ ਦੀ ਇੱਕ ਇੰਟਰਵਿਊ ਘੁੰਮਦੀ ਹੈ। ਉਹ ਕਹਿੰਦੇ ਸੰਯੁਕਤ ਕਿਸਾਨ ਮੋਰਚੇ ਦੀ ਕੋਈ ਕਾਲ ਨਹੀਂ, ਪੰਜਾਬ ਦੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੋਈ ਰਾਬਤਾ ਨਹੀਂ ਕੀਤਾ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ, ਚੜੂਨੀ ਸਾਹਿਬ ਕਹਿੰਦੇ ਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਿੱਲੀ ਧਰਨੇ ਲਈ ਜਾ ਰਹੀਆਂ ਨੇ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ। ਇੱਕ ਹੋਰ ਗੱਲ ਵੀ ਭਾਰਤ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹ ਸਾਰੀਆਂ ਦੀ ਰਾਏ ਹੈ, ਇੱਕ ਪਲੇਟਫਾਰਮ ਤੇ ਚੱਲਣਗੀਆਂ। ਇਹ ਜਿਹੜੀ ਕਾਲ ਦਿੱਤੀ ਹੈ ਕਿ ਇੰਡੀਆ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਜਥੇਬੰਦੀਆਂ ਵੱਲੋਂ ਕਾਲ ਹੈ ਤੇਰਾਂ ਫਰਵਰੀ ਦੀ ਕਿ ਦਿੱਲੀ ਪਹੁੰਚ ਕੇ ਧਰਨਾ ਲਾਉਣਾ। ਇਹ ਸਵਾਲ ਨੇ ਬਹੁਤ ਵੱਡੇ। ਹੁਣ ਮੈਂ ਜਿਹੜੀ ਗੱਲ ਕਰਨੀ ਹੈ, ਜਿਹੜਾ ਤੁਸੀਂ ਨਾਅਰਾ ਲਾਇਆ ਮਜ਼ਦੂਰ ਦਾ ਤੇ ਕਿਸਾਨਾਂ ਦਾ, ਕੀ ਕਿਸਾਨ ਜਥੇਬੰਦੀਆਂ ਨੇ ਅੱਜ ਤੱਕ ਕਿਸੇ ਮਜ਼ਦੂਰ ਦੇ ਵਿੱਚ ਆਵਾਜ਼ ਉਠਾਈ ਹੈ? ਕਿਸੇ ਮਜ਼ਦੂਰ ਦੇ ਹੱਕ ਵਿੱਚ ਖੜ੍ਹੇ ਹੋ? ਜੇ ਤੁਹਾਨੂੰ ਫਸਲਾਂ ਤੇ ਐਮ ਐਸ ਪੀ ਚਾਹੀਦੀ ਹੈ, ਜਿਹੜਾ ਵਾਜਬ ਰੇਟ ਹੈ ਗੌਰਮੈਂਟ ਤੈਅ ਕਰੇ, ਇੱਕ ਵਾਰੀ ਡਿਕਲੇਅਰ ਕਰੇ, ਤੁਸੀਂ ਇਹ ਚਾਹੁੰਦੇ ਹੋ? ਜਿਹੜੇ ਮਜ਼ਦੂਰ ਦਿਹਾੜੀ ਕਰਕੇ ਆਪਣਾ ਚੁੱਲ੍ਹਾ ਚਲਾਉਂਦੇ ਆ, ਉਹਨਾਂ ਦੀ ਦਿਹਾੜੀ ਬਾਰੇ ਕਦੇ ਕੋਈ ਸਟੇਟਮੈਂਟ ਆਈ ਹੈ ਕਿ ਸਾਢੇ ਤਿੰਨ ਸੌ ਦਿਹਾੜੀ ਚਾਰ ਸੌ ਚੱਲਦੀ ਹੈ, ਦੋ ਸੌ ਰੁਪਈਆ ਦਿਹਾੜੀ ਵਧਾ ਦਿੱਤੀ ਜਾਏ? ਕਦੇ ਕਿਸੇ ਨੇ ਕਿਹਾ ਅੱਜ ਤੱਕ? ਬਿਲਕੁਲ ਨਹੀਂ। ਕੀ ਭਾਰਤ ਸਰਕਾਰ ਦਾ ਜਾਂ ਪੰਜਾਬ ਸਰਕਾਰ ਦਾ ਜਿਹੜਾ ਖਜ਼ਾਨਾ ਇਕੱਲੇ ਕਿਸਾਨਾਂ ਵਾਸਤੇ ਹੈ, ਮਜ਼ਦੂਰਾਂ ਵਾਸਤੇ ਕੋਈ ਖਜ਼ਾਨਾ ਨਹੀਂ? ਇਹ ਸਵਾਲ ਨੇ ਬਹੁਤ ਵੱਡੇ। ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ, ਜਦੋਂ ਕਿਸਾਨੀ ਅੰਦੋਲਨ ਹੁੰਦਾ ਹੈ, ਵੱਡੇ ਇਕੱਠ ਹੁੰਦੇ ਨੇ, ਉਹਨਾਂ ਇਕੱਠਾਂ ਦੇ ਵਿੱਚ ਇੱਕ ਮੁੱਦਾ ਹੋਰ ਛੇੜਿਆ ਜਾਂਦਾ, ਉਹ ਹੈ ਖਾਲਿਸਤਾਨ ਦਾ। ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਬੈਠਾ, ਉੱਥੋਂ ਸਿੰਗਣੀ ਛੇੜਦਾ ਹੁੰਦਾ ਇਹਨਾਂ ਇਕੱਠਾਂ ਦੇ ਵਿੱਚ ਦੀ ਕਿ ਦਿੱਲੀ ਨੂੰ ਗੋਡਿਆਂ ਪਰਨੇ ਕਰ ਦਿਆਂਗੇ ਜਾਂ ਮੋਦੀ ਨੂੰ ਗੋਡਿਆਂ ਪਰਨੇ ਕਰ ਦਿਆਂਗੇ। ਇਹੋ ਜਿਹੀ ਸਟੇਟਮੈਂਟ ਪੰਨੂ ਦੀ ਆਉਂਦੀ ਹੁੰਦੀ ਹੈ। ਇੱਥੇ ਜਿਹੜੇ ਖਾਲਿਸਤਾਨੀ ਨੇ, ਸਿਮਰਨਜੀਤ ਮਾਨ ਵਰਗੇ ਜਾਂ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਰਗੇ, ਇਹ ਖਾਲਿਸਤਾਨ ਦੇ ਨਾਅਰੇ ਨਹੀਂ ਲਾਉਂਦੇ? ਕੀ ਇਹ ਮੁੱਦਾ ਖਾਲਿਸਤਾਨ ਦਾ ਇਹਨਾਂ ਇਕੱਠਾਂ ਦੇ ਵਿੱਚ ਚੱਲਦਾ ਨਹੀਂ? ਜਾਣੀ ਕਿ ਇਹ ਸਵਾਲ ਨੇ, ਇਹ ਸਵਾਲ ਕਿਸਾਨ ਜਥੇਬੰਦੀਆਂ ਤੇ ਹੁੰਦੇ ਆ ਕਿ ਕਿੰਨਾ ਕੁ ਚਿਰ ਤੁਸੀਂ ਕਿਸਾਨੀ ਦੇ ਮੁੱਦੇ ਉਭਾਰ ਕੇ ਉਹਦੇ ਵਿੱਚੋਂ ਆਪਣੇ ਨਿੱਜੀ ਘਰ ਭਰੋਗੇ ਜਾਂ ਪੋਲੀਟੀਕਲ ਕਿਸੇ ਪਾਰਟੀ ਦੇ ਲਈ ਤੁਸੀਂ ਲਾਹੇਵੰਦ ਹੋਵੋਗੇ। ਤੁਸੀਂ ਕਿਹੜੀ ਸਰਕਾਰ ਬਣਾਉਣਾ ਚਾਹੁੰਦੇ ਹੋ, ਇਹ ਤੁਹਾਡੇ ਇਕੱਠਾਂ ਵਿੱਚੋਂ ਤੈਅ ਹੁੰਦਾ ਹੈ। ਸੱਚਾਈ ਹੈ ਬਹੁਤ ਵੱਡੀ। ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਨਾ, ਇੱਕ ਤਾਂ ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਇਹ ਨਾਅਰਾ ਹੈ, ਇਹ ਕੇਵਲ ਨਾਅਰਾ ਹੈ, ਕਿਸੇ ਮਜ਼ਦੂਰ ਦੀ ਗੱਲ ਅੱਜ ਤੱਕ ਸੁਣੀ ਨਹੀਂ ਗਈ। ਸੱਚਾਈ ਹੈ ਬਹੁਤ ਵੱਡੀ। ਇਹ ਕਿਸਾਨ ਜਥੇਬੰਦੀਆਂ ਨੂੰ ਜਵਾਬ ਦੇਣੇ ਬਣਦੇ ਆ ਵੀ ਕੀ ਹੋ ਰਿਹਾ, ਕੋਈ ਜਵਾਬ ਦੇਊਗਾ? ਜਦੋਂ ਤੁਸੀਂ ਕਿਸਾਨੀ ਅੰਦੋਲਨ ਸ਼ੁਰੂ ਕਰਦੇ ਹੋ, ਉਦੋਂ ਜਿਹੜੀ ਉਗਰਾਹੀ ਹੁੰਦੀ ਹੈ, ਪੈਸਾ ਇਕੱਠਾ ਹੁੰਦਾ ਹੈ, ਉਹਦਾ ਕੋਈ ਹਿਸਾਬ ਕਿਤਾਬ ਅੱਜ ਤੱਕ ਕਿਸੇ ਨੂੰ ਦਿੱਤਾ ਨਹੀਂ। ਇਹ ਸੱਚਾਈ ਹੈ ਬਹੁਤ ਵੱਡੀ। ਤੁਹਾਡਾ ਕੰਮ ਕਿਸਾਨੀ ਏਜੰਡਾ ਨਹੀਂ ਰਿਹਾ, ਕੇਵਲ ਰਾਜਨੀਤਿਕ ਏਜੰਡਾ ਰਹਿ ਗਿਆ। ਤੁਸੀਂ ਕਿਹੜੀ ਪਾਰਟੀ ਨੂੰ ਜਿਤਾਉਣਾ, ਕਿਹਨੂੰ ਹਰਾਉਣਾ, ਇਹ ਤੁਹਾਡੇ ਅੰਦੋਲਨ ਦੇ ਵਿੱਚੋਂ ਤੈਅ ਹੋ ਰਿਹਾ ਇਸ ਵਕਤ। ਮੈਂ ਅੱਜ ਗੱਲਬਾਤ ਇਹ ਤਾਂ ਕੀਤੀ ਹੈ। ਕਿੰਨਾ ਕੁ ਚਿਰ ਪੰਜਾਬ ਦੇ ਲੋਕਾਂ ਨੂੰ ਕਿਸਾਨੀ ਏਜੰਡੇ ਥੱਲੇ ਗੁੰਮਰਾਹ ਕਰੋਗੇ, ਮਜ਼ਦੂਰ ਵਰਗ ਦਾ ਘਾਣ ਕਰੋਗੇ, ਕਾਨੂੰਨ ਨੂੰ ਹੱਥ ਵਿੱਚ ਲਾਓਗੇ ਔਰ ਸੰਵਿਧਾਨ ਤੋਂ ਆਕੀ ਹੋਵੋਗੇ? ਇਹ ਬਹੁਤ ਵੱਡੇ ਸਵਾਲ ਨੇ ਜਿਹੜੇ ਮੈਂ ਅੱਜ ਤੁਹਾਨੂੰ ਕੀਤੇ ਹੈ। ਇੱਕ ਬੇਨਤੀ ਕਰਕੇ ਮੈਂ ਸਮਾਪਤੀ ਕਰ ਦਿੰਦਾ। ਜਿਹੜਾ ਚੜੂਨੀ ਸਾਹਿਬ ਦਾ ਬਿਆਨ ਹੈ, ਪਹਿਲਾਂ ਵੀ ਮੈਂ ਦੁਹਰਾਇਆ, ਹੁਣ ਵੀ ਦੁਹਰਾ ਦਿੰਦਾ, ਉਹਦੇ ਤੇ ਗੌਰ ਕਰਨ ਦੀ ਲੋੜ ਹੈ ਕਿ ਜੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਨਹੀਂ ਹੈਗੀ, ਤੁਸੀਂ ਰਾਬਤਾ ਨਹੀਂ ਕੀਤਾ, ਭਾਰਤ ਦੀਆਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਨਹੀਂ ਹੋ ਸਕਦੀਆਂ, ਇਹ ਕਾਲ ਕੱਲੀਆਂ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਹੈ, ਤਾਂ ਫਿਰ ਸੋਚਣ ਲਈ ਤੁਹਾਡੀਆਂ ਇਹ ਗੱਲਾਂ ਮਜਬੂਰ ਕਰਦੀਆਂ ਨੇ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਕਿਸਾਨੀ ਏਜੰਡੇ ਥੱਲੇ ਪੰਜਾਬ ਦਾ ਘਾਣ ਕਰ ਰਹੇ ਨੇ। ਇਹਨਾਂ ਧਰਨਿਆਂ ਦੇ ਵਿੱਚ ਖਾਲਿਸਤਾਨ ਦੀ ਗੱਲ ਵੀ ਗੂੰਜਦੀ ਹੈ, ਇਹਨਾਂ ਧਰਨਿਆਂ ਦੇ ਵਿੱਚ ਸੌਦੇਬਾਜ਼ੀ ਹੋਣ ਦੀ ਗੱਲ ਵੀ ਗੂੰਜਦੀ ਹੈ, ਇਹਨਾਂ ਧਰਨਿਆਂ ਦੇ ਵਿੱਚ ਜਿਹੜਾ ਨਾਅਰਾ ਲਾਇਆ ਜਾਂਦਾ ਹੈ ਕਿਸਾਨ ਤੇ ਮਜ਼ਦੂਰ ਦਾ, ਉਹਦੇ ਵਿੱਚ ਕੋਈ ਨਾਮੋ ਨਿਸ਼ਾਨ ਹੀ ਨਹੀਂ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿੰਨਾ ਕੁ ਚਿਰ ਕਿਸਾਨ ਜਥੇਬੰਦੀਆਂ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਉਣਗੀਆਂ ਤੇ ਅਸੀਂ ਮੂਰਖ ਨਾ ਬਣੀਏ। ਮੈਂ ਖਾਸ ਕਰਕੇ ਜਿਹੜੇ ਮਜ਼ਦੂਰ ਵੀਰ ਨੇ ਉਹਨਾਂ ਨੂੰ ਬੇਨਤੀ ਕਰਦਾ, ਇੱਕ ਵਾਰੀ ਨਹੀਂ ਤੁਹਾਨੂੰ ਸੌ ਵਾਰੀ ਸੋਚਣ ਦੀ ਲੋੜ ਹੈ। ਜਦੋਂ ਇਹ ਮਜ਼ਦੂਰ ਵਰਗ ਦੀ ਗੱਲ ਹੀ ਨਹੀਂ ਕਰਦੇ, ਇਹਨਾਂ ਨਾਲ ਕਿਉਂ ਖੜਿਆ ਜਾਵੇ? ਇਹ ਕੌੜਾ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।